ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਡਿਸਕਾਊਂਟ ਤੇ ਦੀਵਾਲੀ ਦੀ ਆਫਰ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਆਪਾਂ ਨੇ ਲਗਾਈ ਹੋਈ ਹੈ ਦੀਵਾਲੀ ਦੀ ਆਫਰ। ਤੇ ਜਿਹੜੇ ਮੈਂ ਤੁਹਾਨੂੰ ਸੂਟ ਦਿਖਾਣੇ ਨੇ ਜੀ, ਜਦੋਂ ਅਸੀਂ ਸੂਟ ਵੀਡੀਓ 'ਚ ਦਿਖਾਉਂਦੇ ਆ ਤਾਂ ਉਹਨਾਂ ਦੇ ਸਾਨੂੰ ਰਿਪੀਟ ਆਰਡਰ ਆਉਂਦੇ ਆ। ਸਾਰੇ ਸੂਟ ਬਣਾਏ ਹੋਏ ਨੇ ਜੀ ਨਵੇਂ ਸਿਰੇ, ਇੱਕ ਇੱਕ ਮਤਲਬ ਕਲਰ ਦੇ ਵਿੱਚ ਤੁਹਾਨੂੰ ਦੋ ਦੋ ਵੀ ਸੂਟ ਮਿਲ ਜਾਣਗੇ। ਫੁੱਲ ਕੁਆਂਟੀਟੀ ਦੇ ਵਿੱਚ ਆਪਾਂ ਨੇ ਇਹ ਵਾਲਾ ਸਟਾਕ ਬਣਵਾਇਆ ਹੋਇਆ ਹੈ। ਇਹ ਉਹ ਸੂਟ ਨੇ ਜੀ ਜਿਨ੍ਹਾਂ ਨੂੰ ਤੁਸੀਂ ਬਹੁਤ ਜ਼ਿਆਦਾ ਲਾਈਕ ਕਰਦੇ ਹੋ ਤੇ ਮਤਲਬ ਜਿੱਦਾਂ ਫੰਕਸ਼ਨ ਦੇ ਅਕੋਰਡਿੰਗ ਹਰ ਇੱਕ ਦੇ ਬਜਟ 'ਚ ਆਉਣ ਵਾਲੇ ਸੂਟ ਨੇ ਤੇ ਗਿਫਟ ਦੇਣ ਵਾਸਤੇ ਵੀ ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਜਿਹੜੀ ਅੱਜ ਦੇ ਸੂਟ ਰਹਿਣਗੇ, ਜਿੰਨੇ ਵੀ ਤੁਸੀਂ ਸੂਟ ਪਰਚੇਜ਼ ਕਰੋਗੇ, ਅਸੀਂ ਹਰੇਕ ਇੱਕ ਸੂਟ ਦੇ ਨਾਲ ਅਸੀਂ ਤੁਹਾਨੂੰ ਕੂਪਨ ਦਵਾਂਗੇ ਜੀ। ਉਹ ਲੱਕੀ ਕੂਪਨ ਆਪਾਂ ਕੱਢਾਂਗੇ ਤਕਰੀਬਨ ਛੱਬੀ ਜਾਂ ਸਤਾਈ ਤਰੀਕ ਨੂੰ। ਘੱਟ ਤੋਂ ਘੱਟ ਪੰਜ ਆਪਾਂ ਲੱਕੀ ਕੂਪਨ ਕੱਢਾਂਗੇ ਜੀ ਤੇ ਬਾਕੀ ਲੱਕੀ ਕਮੈਂਟ ਵੀ ਕੱਢਾਂਗੇ। ਤੁਸੀਂ ਮੇਰੀ ਵੀਡੀਓ ਤੇ ਕਮੈਂਟ ਕਰਦੇ ਰਹੋ ਤੇ ਫਿਰ ਅਸੀਂ ਤੁਹਾਨੂੰ ਦਵਾਂਗੇ ਜੀ ਬਹੁਤ ਸੋਹਣੇ ਸੋਹਣੇ ਜਿਹੇ ਗਿਫਟ, ਅਸੀਂ ਆਪਣੇ ਤੌਰ ਤੇ ਸੋਹਣੇ ਦਵਾਂਗੇ। ਬਾਕੀ ਜਿਹੜੀ ਅੱਜ ਦੀ ਕਲੈਕਸ਼ਨ ਆ, ਪਾਰਟੀ ਵੀਅਰ ਸੂਟ ਨੇ ਜੀ। ਤੁਸੀਂ ਮੇਰੀ ਵੀਡੀਓ 'ਚ ਇਹਨਾਂ ਦੇ ਪਹਿਲਾਂ ਵੀ ਰੇਟ ਦੇਖ ਸਕਦੇ ਹੋ ਤੇ ਅੱਜ ਵੀ ਜਿਹੜੇ ਅਸੀਂ ਤੁਹਾਨੂੰ ਦੀਵਾਲੀ ਤੇ ਫੁੱਲ ਧਮਾਕਾ ਦੇਣਾ ਹੈ ਇਹਨਾਂ ਸੂਟਾਂ ਲਈ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ ਤੇ ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਸਾਡੇ ਕੰਨੀਓਂ ਤੁਹਾਨੂੰ ਮੈਸੇਜ ਆਏਗਾ ਅਵੇਲੇਬਲ ਦਾ ਜਾਂ ਸੋਲਡ ਆਊਟ ਦਾ, ਜਿੱਦਾਂ ਵੀ ਹੈਗਾ ਉਹ ਨੈਕਸਟ ਪ੍ਰੋਸੀਜਰ ਅੱਗੇ ਹੋਏਗਾ ਜੀ। ਪਹਿਲਾਂ ਐਡਵਾਂਸ ਪੇਮੈਂਟ ਰਹਿੰਦੀ ਆ, ਉਸ ਦੇ ਬਾਅਦ 'ਚ ਅਸੀਂ ਸੂਟ ਪਾਰਸਲ ਕਰਵਾਉਂਦੇ ਆ। ਸਟੱਫ ਅਲੱਗ-ਅਲੱਗ ਰਹੇਗਾ, ਅਸੀਂ ਵੀਡੀਓ 'ਚ ਦੱਸਾਂਗੇ ਜੀ ਸਾਰਾ। ਤੁਸੀਂ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਓ। ਹਰੇਕ ਦੇ ਬਜਟ ਵਾਲੇ ਸੂਟ ਰਹਿਣਗੇ। ਗੋਲਡਨ ਸ਼ੇਡ ਦੇ ਵਿੱਚ ਇਹ ਸੂਟ ਆ। ਇਹ ਆਪਣੇ ਕੋਲ ਅਗਰ ਕਿਸੇ ਨੇ ਹੋਲਸੇਲ ਪ੍ਰਾਈਸ ਤੇ ਸੈੱਟ ਵਾਈਜ਼ ਲੈਣੇ ਆ ਤਾਂ ਉਹ ਵੀ ਅਵੇਲੇਬਿਲਟੀ ਆਪਣੇ ਪਾਸ ਹੈਗੀ ਆ, ਕਿਉਂਕਿ ਕਾਫੀ ਸਾਰੇ ਬੁਟੀਕ ਮੇਰੇ ਨਾਲ ਜੁੜੇ ਹੋਏ ਆ ਜਿਨ੍ਹਾਂ ਨੂੰ ਅਸੀਂ ਸੈੱਟ ਵਾਈਜ਼ ਸੂਟ ਦਿੰਦੇ ਆ। ਇਹ ਹੈਗਾ ਜੀ ਕਰਸ਼ ਦਾ ਸਟੱਫ, ਕਰਸ਼ ਟਿਸ਼ੂ ਤੇ ਸੂਟ ਬਣਿਆ ਹੋਇਆ, ਬਹੁਤ ਸੋਹਣਾ ਤਿੱਲੇ ਕਟਦਾਣਾ ਤੇ ਥ੍ਰੈਡ ਵਰਕ ਇਸ 'ਚ ਅਸੀਂ ਯੂਜ਼ ਕੀਤਾ ਹੋਇਆ। ਹਲਕੀ ਜਿਹੀ ਸਿੱਪੀ ਦੀ ਵੀ ਟੋਨ ਦਿੱਤੀ ਹੋਈ ਆ ਜੀ ਤੇ ਬਾਜੂ ਤੇ ਵੀ ਤੁਹਾਨੂੰ ਸਭ ਦੀ ਪ੍ਰੋਪਰ ਵਰਕ ਮਿਲੇਗਾ। ਇਹਨਾਂ ਦੇ ਨਾਲ ਅਸੀਂ ਕਰੇਪ ਦੀਆਂ ਸਲਵਾਰਾਂ ਲਗਾਈਆਂ ਹੋਈਆਂ ਤੇ ਤੁਸੀਂ ਇਹਨਾਂ ਦੀ ਜਿੱਦਾਂ ਵੀ ਸਟਿਚਿੰਗ ਕਰਵਾਉਣੀ ਆ, ਉਸ ਦੇ ਅਕੋਰਡਿੰਗ ਸਟਿਚ ਕਰਵਾ ਸਕਦੇ ਹੋ। ਸੇਮ ਹੀ ਸਟੱਫ ਦੇ ਵਿੱਚ ਕਰਸ਼ ਟਿਸ਼ੂ ਦੇ ਉੱਪਰ ਇਹਦਾ ਦੁਪੱਟਾ ਜੀ ਤੇ ਦੁਪੱਟੇ ਦੇ ਵਿੱਚ ਬੂਟੀ ਰਹੇਗੀ, ਫੋਰ ਸਾਈਡ ਰਹੇਗਾ ਵਰਕ। ਆਪਣੇ ਪਾਸ ਪੂਰੀ ਕੁਆਂਟੀਟੀ 'ਚ ਇਹ ਸਟਾਕ ਆ ਤੇ ਤੁਹਾਨੂੰ ਮੈਂ ਥੋੜਾ ਜਿਹਾ ਜਲਦੀ 'ਚ ਦਿਖਾਵਾਂਗੀ ਜੀ ਸਾਰੇ ਸੂਟ। ਤੇ ਸੂਟ ਰਹੇਗਾ ਜੀ ਇਹ ਬਤਾਲੀ ਸੌ ਦਾ, ਬਿਆਲੀ ਸੌ ਦਾ ਸੂਟ ਆ ਤੇ ਇਹਦੇ ਵਿੱਚ ਇਹ ਸੈਕਿੰਡ ਕਲਰ ਆ ਆਨੀਅਨ। ਹਰੇਕ ਉਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜਾਣਗੇ ਤੇ ਕੁਆਂਟੀਟੀਆਂ ਮਿਲ ਜਾਣਗੀਆਂ ਜੀ। ਨੈਕ ਦੇ ਉੱਪਰ ਵਰਕ ਹੈ, ਟੋਟਲੀ ਦਬਕਾ ਵਰਕ ਹੈ ਤੇ ਨੀਡਲ ਵਰਕ ਹੈ ਜੀ ਇਸ ਦੇ ਉੱਪਰ। ਠੀਕ ਹੈ ਜੀ, ਬਹੁਤ ਪਿਆਰਾ ਜਿਹਾ ਸੂਟ ਆ।
ਤੇ ਸੂਟ ਦਾ ਪ੍ਰਾਈਸ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਟੋਟਲੀ ਹੈਂਡ ਵਰਕ ਦੇ ਨਾਲ। ਤਕਰੀਬਨ ਇਹ ਬਿਆਲੀ ਸੌ ਦੀ ਰੇਂਜ ਦੇ ਸੂਟ ਸੀਗੇ ਜੀ ਸਾਰੇ ਨੈਕ ਵਰਕ ਵਾਲੇ, ਜਿਹੜੇ ਹੁਣ ਆਪਣੇ ਕੋਲ ਬਹੁਤ ਸਾਰੀ ਕੁਆਂਟੀਟੀ ਆ ਗਈ ਇਹਨਾਂ ਦੀ, ਤੇ ਉਹ ਜਿੰਨਾ ਆਪਣੇ ਕੋਲ ਸਟਾਕ ਆਏਗਾ ਓਨੇ ਪ੍ਰਾਈਸ ਲੈਸ ਹੋਣਗੇ। ਠੀਕ ਹੈ, ਸਾਰੇ ਬਣਵਾਏ ਹੋਏ ਸੂਟ ਨੇ ਜੀ। ਤੇ ਇਹਦਾ ਪ੍ਰਾਈਸ ਹੁਣ ਤੁਹਾਨੂੰ ਦਵਾਂਗੇ ਅਸੀਂ ਉਨਤਾਲੀ ਸੌ, ਉਨਤਾਲੀ ਸੌ ਦਾ ਸੂਟ ਆ। ਇਹਦੇ ਵਿੱਚ ਕਲਰ ਦੇਖ ਲਓ, ਨਿਓਨ ਸ਼ੇਡ ਆ ਬਹੁਤ ਸੋਹਣਾ ਜਿਹਾ, ਤੇ ਇੱਕ ਇਹ ਪਰਪਲ ਕਲਰ ਮਿਲ ਜਾਏਗਾ। ਤਿੰਨ ਕਲਰ ਨੇ ਤੇ ਉਨਤਾਲੀ। ਸ਼ਿਪਿੰਗ ਚਾਰਜੇਸ ਸਭ ਦੇ ਅਲੱਗ ਤੋਂ ਹੋਣਗੇ। ਕਲਰ ਦੇਖੋ ਜੀ ਸੂਟ ਦਾ ਤੇ ਵਰਕ ਦੇਖੋ। ਪ੍ਰਾਈਸ ਤੁਹਾਨੂੰ ਮੈਂ ਦੱਸਦੀ ਹਾਂ। ਟੋਟਲੀ ਕਟਦਾਣੇ ਦੇ ਨਾਲ ਬਣਿਆ ਹੋਇਆ ਪੀਸ ਆ, ਬਹੁਤ ਪਿਆਰਾ, ਬਿਲਕੁਲ ਸੌਫਟ ਸ਼ਿਮਰ ਦੇ ਉੱਪਰ ਸੂਟ ਬਣਿਆ ਹੋਇਆ, ਕਲੀ ਸਟਾਈਲ 'ਚ ਕਟਦਾਣਾ, ਤੇ ਜਿਹੜਾ ਸਿੱਪੀ ਲੱਗੀ ਹੋਈ ਆ ਉਹ ਸੇਮ ਸਟੱਫ ਦੇ ਨਾਲ ਦਾ ਕਲਰ ਲੱਗਿਆ ਹੋਇਆ ਏ। ਠੀਕ ਹੈ ਜੀ। ਤੇ ਇਹ ਰਹੇਗੀ ਸਲਵਾਰ, ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਆ, ਸੇਮ ਹੀ ਸਟੱਫ 'ਚ ਇਹਦਾ ਫੋਰ ਸਾਈਡ ਬੇਲ ਵਾਲਾ ਦੁਪੱਟਾ ਰਹੇਗਾ ਤੇ ਵਿੱਚ ਬੂਟੀ ਰਹੇਗੀ ਜੀ। ਤੁਸੀਂ ਖੁਦ ਦੇਖ ਸਕਦੇ ਹੋ, ਹੈਵੀ ਲੁੱਕ ਪੂਰੀ ਸੂਟ ਦੇਗਾ। ਤੇ ਪ੍ਰਾਈਸ ਹੈਗਾ ਜੀ ਇਹ ਸੂਟ ਦਾ ਸੈਂਤੀ ਸੌ ਸੀਗਾ, ਤੇ ਹੁਣ ਆਪਣੇ ਕੋਲ ਆਏ ਨੇ ਤਕਰੀਬਨ ਇਹਦੇ ਵਿੱਚ ਦੋ ਤੋਂ ਤਿੰਨ ਸੈੱਟ ਸੇਮ ਹੀ, ਤੇ ਪ੍ਰਾਈਸ ਦਵਾਂਗੇ ਜੀ ਤੁਹਾਨੂੰ ਇਹ ਆਪਾਂ ਬਤਾਲੀ ਸੌ ਦਾ। ਠੀਕ ਹੈ, ਬਿਆਲੀ ਸੌ ਦੇ ਵਿੱਚ ਤੁਹਾਨੂੰ ਇਹ ਤਿੰਨ ਕਲਰ ਮਿਲ ਜਾਣਗੇ, ਫੋਰ ਸਾਈਡ ਬੇਲ ਹੈਵੀ ਵਰਕ ਦੇ ਨਾਲ। ਠੀਕ ਹੈ ਜੀ। ਤੇ ਕਮੈਂਟਾਂ ਦੀ ਵੇਟ ਰਹੇਗੀ ਤੁਹਾਡਿਆਂ ਦੀ। ਬਹੁਤ ਸੋਹਣੀ ਜਿਹੀ ਡਿਜ਼ਾਈਨਿੰਗ ਦੇ ਨਾਲ ਸੂਟ ਆ, ਕਰਸ਼ ਟਿਸ਼ੂ ਦੇ ਉੱਪਰ ਇੱਦਾਂ ਰਹੇਗਾ ਜੀ ਸੂਟ। ਇਹ ਘੇਰਾ ਹੈਵੀ ਆ, ਝੁਮਕਾ ਡਿਜ਼ਾਈਨ ਬੋਲਦੇ ਇਹਨੂੰ, ਬਹੁਤ ਸੋਹਣਾ ਜਿਹਾ ਡਿਜ਼ਾਈਨ ਆ ਹੈ, ਟੋਟਲੀ ਦਬਕੇ ਦੇ ਨਾਲ ਬਣਿਆ ਹੋਇਆ ਪੀਸ ਆ। ਠੀਕ ਹੈ ਜੀ। ਤੇ ਇਹ ਵੀ ਅਸੀਂ ਤੁਹਾਨੂੰ ਬਹੁਤ ਘੱਟ ਪ੍ਰਾਈਸ 'ਚ ਦੇਣਾ ਸੂਟ ਹੁਣ। ਤਕਰੀਬਨ ਦਸ ਹਜ਼ਾਰ ਦੀ ਰੇਂਜ ਸੀਗਾ, ਫੋਰ ਸਾਈਡ ਵਰਕ ਦੇ ਨਾਲ ਆ, ਸਾਰੇ ਦੇ ਵਿੱਚ ਬੂਟੀ ਆ, ਕਰਸ਼ ਦੀ ਸ਼ਰਟ ਆ, ਕਰਸ਼ ਦਾ ਦੁਪੱਟਾ ਹੈ, ਤੇ ਸੂਟ ਦਵਾਂਗੇ ਜੀ ਪਚਾਸੀ ਸੌ ਦਾ। ਠੀਕ ਹੈ ਜੀ, ਪਚਾਸੀ ਸੌ ਦਾ ਸੂਟ ਆ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦੇ ਦਾਂਗੇ ਚਾਰ। ਸਲਵਾਰਾਂ ਦੇ ਕਲਰ ਦਿਖਾ ਦਿੰਦੀ ਆ ਤਾਂ ਜੋ ਤੁਹਾਨੂੰ ਪ੍ਰੋਪਰ ਸਮਝ ਲੱਗ ਜਵੇ। ਇਹ ਹੈਗਾ ਜੀ ਗ੍ਰੇ, ਸਕਾਈ ਗ੍ਰੇ ਟੋਨ ਦੇ ਵਿੱਚ ਆ। ਠੀਕ ਹੈ, ਇਹ ਪਰਪਲ ਦੇ ਵਿੱਚ ਆ ਗਿਆ ਜੀ, ਤੇ ਇੱਕ ਸੂਟ ਇਹਦੇ ਵਿੱਚ ਇਹ ਪੀਚ ਜਿਹਾ ਸ਼ੇਡ ਆ ਗਿਆ। ਚਾਰ ਕਲਰ ਨੇ, ਚਾਰੋਂ ਹੀ ਕਲਰ ਬਹੁਤ ਸੋਹਣੇ ਆ। ਪਚਾਸੀ ਸੌ ਡਿਸਕਾਊਂਟਡ ਪੀਸ ਨੇ ਜੀ, ਇਹ ਦੀਵਾਲੀ ਆਫਰ ਆ। ਇਸ ਤੋਂ ਬਾਅਦ ਦੇਖਦੇ ਆ, ਜੋ ਸੇਲ ਹੋ ਗਿਆ ਠੀਕ ਆ, ਨਹੀਂ ਫਿਰ ਆਪਾਂ ਪ੍ਰਾਈਸ ਇਹਨਾਂ ਦੇ ਨੈਕਸਟ ਆਰਡਰ ਵਿੱਚ ਹੋ ਸਕਦਾ ਵੱਧ ਸਕਦੇ ਆ, ਕਿਉਂਕਿ ਇਹ ਤਾਂ ਸਾਰੇ ਸੇਲ ਹੋ ਹੀ ਜਾਣੇ, ਬਹੁਤ ਘੱਟ ਰੇਟ ਦੇ ਵਿੱਚ ਨੇ। ਤੇ ਉਸ ਤੋਂ ਬਾਅਦ ਜਿਹੜਾ ਨਵਾਂ ਸਟਾਕ ਬਣੇਗਾ ਉਹ ਆਪਾਂ ਕਿੰਨਾ ਕੁ ਚੱਕਦੇ ਹਾਂ ਉਸ ਤੇ ਡਿਪੈਂਡ ਆ। ਇਹ ਹੈਗਾ ਸਾਰਾ ਕਟਦਾਣਾ ਤੇ ਸਿੱਪੀ ਦੇ ਨਾਲ ਫੁੱਲ ਫਰੰਟ ਬਣਿਆ ਹੋਇਆ।
ਬਹੁਤ ਪਿਆਰਾ ਪੀਸ ਆ ਤੇ ਬਾਜੂ ਵੀ ਤੁਹਾਨੂੰ ਪੂਰੀਆਂ ਹੈਵੀ ਚ ਮਿਲਦੀਆਂ ਇਸ ਦੀਆਂ। ਠੀਕ ਹੈ ਜੀ, ਤੇ ਸਲਵਾਰ ਤੇ ਵੀ ਵਰਕ ਆ। ਤੇ ਇਹ ਗਲਾਸ ਟਿਸ਼ੂ ਦੀ ਸ਼ਰਟ ਆ ਤੇ ਗਲਾਸ ਟਿਸ਼ੂ ਦਾ ਹੀ ਇਹਦਾ ਦੁਪੱਟਾ ਕਾਰਨਰ ਹੈਵੀ ਦੇ ਨਾਲ, ਸਾਰੇ ਦੇ ਵਿੱਚ ਸਿੱਪੀ ਲੱਗੀ ਹੋਈ ਆ, ਕਰੇਪ ਦੀ ਸਲਵਾਰ ਆ। ਤੇ ਪ੍ਰਾਈਸ ਰਹੇਗਾ ਜੀ ਇਸ ਸੂਟ ਦਾ ਹੁਣ ਪੰਤਾਲੀ ਸੌ, ਪੂਰਾ ਹੈਵੀ ਦੇ ਵਿੱਚ ਆ। ਪੰਤਾਲੀ ਸੌ ਦੇ ਵਿੱਚ ਤੁਹਾਨੂੰ ਇਹ ਸੂਟ ਮਿਲ ਰਿਹਾ ਤੇ ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਜੀ ਤਿੰਨ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ ਪੰਤਾਲੀ ਸੌ ਪ੍ਰਾਈਸ ਦੇ ਵਿੱਚ। ਸੂਟ ਦੇਖੋ ਜੀ, ਸਾਰੇ ਫਰੰਟ ਦੇ ਵਿੱਚ ਬਹੁਤ ਪਿਆਰਾ ਜਿਹਾ ਵਰਕ ਹੈ, ਬਹੁਤ ਸੋਹਣਾ ਵਰਕ ਹੈ, ਸਾਰਾ ਹੀ ਆਰੀ ਵਰਕ ਦੇ ਨਾਲ ਹੈ, ਟੋਟਲੀ ਹੈਂਡ ਦੇ ਨਾਲ ਹੈ ਜੀ ਇਹ। ਤੇ ਵਿੱਚ ਹੈਗਾ ਇਹ ਕਟਦਾਣਾ। ਠੀਕ ਆ, ਬਹੁਤ ਰਾਇਲ ਜਿਹਾ ਸੂਟ ਆ, ਬਰੀਕੀ ਜਿਹਾ ਕੰਮ ਹੈ, ਗੋਲਡਨ ਸ਼ੇਡ ਆ ਜੀ। ਤੇ ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ, ਬਹੁਤ ਸੌਫਟ ਸਟੱਫ ਦੇ ਉੱਪਰ ਆ, ਸ਼ਿਮਰ ਦੇ ਉੱਪਰ। ਠੀਕ ਹੈ ਜੀ, ਪ੍ਰਾਈਸ ਰਹੇਗਾ ਇਸ ਸੂਟ ਦਾ ਉਨਤਾਲੀ ਸੌ ਸੀਗਾ ਤੇ ਹੁਣ ਅਸੀਂ ਤੁਹਾਨੂੰ ਇਹ ਚੌਂਤੀ ਦਾ ਦਵਾਂਗੇ, ਕਿਉਂਕਿ ਇਹਦੇ ਵਿੱਚ ਆਪਣੇ ਕੋਲ ਘੱਟ ਤੋਂ ਘੱਟ ਅੱਠ ਤੋਂ ਨੌ ਸੇਮ ਸੇਮ, ਚਾਰ ਇਹ ਤੇ ਚਾਰ ਇਹ, ਕੁਆਂਟੀਟੀ ਪੂਰੀ ਆਈ ਹੋਈ ਆ ਦੋ ਹੀ ਕਲਰਾਂ ਦੇ ਵਿੱਚ। ਠੀਕ ਹੈ ਜੀ, ਸੂਟ ਪਏ ਦੀ ਲੁੱਕ ਦੇਖ ਲਓ, ਬਹੁਤ ਪਿਆਰੀ ਬੇਲ ਹੈ ਜੀ ਸੂਟ ਤੇ, ਬਹੁਤ ਸੋਹਣੀ। ਪਿਓਰ ਤੇ ਸੂਟ ਹੈ ਜੀ, ਬਿਲਕੁਲ ਪਿਓਰ, ਪਿਓਰ ਵਿਸਕੋਸ ਔਰਗੈਂਜ਼ਾ ਤੇ ਸਾਰੇ ਦਬਕੇ ਦਾ ਕੰਮ ਹੈ ਜੀ, ਬਾਜੂ ਤੇ ਵੀ ਪ੍ਰੋਪਰ ਵਰਕ ਹੈ। ਮੇਨ ਹੈਗਾ ਜੀ ਇਸ ਸੂਟ ਦਾ ਦੁਪੱਟਾ, ਇਹ 'ਚ ਕਲਰ ਤੁਹਾਨੂੰ ਦੋ ਮਿਲ ਜਾਣਗੇ। ਜਿਹੜਾ ਦੁਪੱਟਾ ਟੋਟਲੀ ਹੈਂਡਮੇਡ ਆ, ਗਿਆਰਾਂ ਤੋਂ ਬਾਰਾਂ ਹਜ਼ਾਰ ਦੀ ਰੇਂਜ ਵਾਲਾ ਸੂਟ ਆ। ਦਸ ਹਜ਼ਾਰ ਪ੍ਰਾਈਸ ਸੀਗਾ ਇਸ ਸੂਟ ਦਾ, ਵੈਸੇ ਤੁਹਾਨੂੰ ਗਿਆਰਾਂ ਤੋਂ ਬਾਰਾਂ ਮਿਲਦਾ ਹੈ। ਪਚਾਨਵੇਂ ਸੌ, ਪਚਾਨਵੇਂ ਸੌ ਦਾ। ਠੀਕ ਹੈ ਜੀ, ਬਹੁਤ ਸੋਹਣਾ ਪਿੰਕ ਪੀਚ ਸ਼ੇਡ ਆ ਤੇ ਇੱਕ ਇਹਦੇ ਵਿੱਚ ਹੈਗਾ ਇਹ, ਦੇਖੋ ਕਿੰਨਾ ਪਿਆਰਾ ਕਲਰ ਆ। ਪਚਾਨਵੇਂ ਸੌ ਦਾ ਸੂਟ ਮਿਲੇਗਾ ਜੀ। ਕਲਰ ਹੀ ਬਹੁਤ ਸੋਹਣੇ ਆ, ਡਿਜ਼ਾਈਨਿੰਗ ਹੀ ਸੂਟ ਦੀ ਬਹੁਤ ਪਿਆਰੀ ਆ, ਪਏ ਸੂਟ ਦੀ ਲੁੱਕ ਹੀ ਬਹੁਤ ਸੋਹਣੀ ਆ, ਰਾਇਲ ਜਿਹਾ ਸੂਟ ਆ। ਨੈਕਸਟ ਦੇ ਰਹੇ ਹਾਂ ਅਸੀਂ ਤੁਹਾਨੂੰ ਜਿਨ੍ਹਾਂ ਦਾ ਵੀਹ ਇੰਚ ਘੇਰਾ ਏ, ਬਹੁਤ ਸੋਹਣਾ ਸੂਟ ਦੇ ਰਹੇ ਹਾਂ। ਬਹੁਤ ਪਸੰਦ ਕੀਤਾ ਇਹ ਵਾਲਾ ਡਿਜ਼ਾਈਨ ਸਾਡਾ ਸਭ ਨੇ ਬਹੁਤ ਜ਼ਿਆਦਾ। ਇਹ ਜਿਨ੍ਹਾਂ ਦਾ ਇੱਕੀ ਇੰਚ ਘੇਰਾ ਉਹਨਾਂ ਦਾ ਵੀ ਈਜ਼ੀਲੀ ਬਣ ਜਾਏਗਾ ਤੇ ਜਿਨ੍ਹਾਂ ਦਾ ਵੀਹ, ਅਠਾਰਾਂ, ਮਤਲਬ ਉੱਨੀ ਇੰਚ ਤੋਂ ਲੈ ਕੇ ਬਾਈ ਇੰਚ ਤੱਕ ਈਜ਼ੀਲੀ ਘੇਰਾ ਬਣੇਗਾ। ਇਹ ਬਹੁਤ ਪਿਆਰਾ ਜਿਹਾ ਸੂਟ ਆ ਜੀ, ਗੋਟਾ ਪੱਤੀ ਦੇ ਨਾਲ ਆ, ਟੋਟਲੀ ਘੇਰਾ ਜਿਹੜਾ ਹੈਵੀ ਲੁੱਕ ਦਿੰਦਾ ਏ, ਬਹੁਤ ਪਿਆਰਾ ਪੀਸ ਆ।
ਇਹ ਇਹਦੀ ਸਲਵਾਰ ਰਹੇਗੀ ਤੇ ਜਿਹੜਾ ਦੁਪੱਟਾ ਬਹੁਤ ਸੋਹਣਾ ਔਰਗੈਂਜ਼ਾ ਦੇ ਉੱਪਰ ਲਾਈਨਿੰਗ ਵਾਲਾ ਦੁਪੱਟਾ ਤੇ ਫੋਰ ਸਾਈਡ ਵੀ ਹੈਵੀ ਵਰਕ ਦੇ ਵਿੱਚ ਆ। ਸੂਟ ਦੀ ਲੁੱਕ ਇਹ ਬਹੁਤ ਸੋਹਣੀ ਆ। ਬਾਹਠ ਸੌ ਪ੍ਰਾਈਸ ਸੀਗਾ ਜੀ ਤੇ ਛੇ ਸੌਰੀ ਪੰਜਾਹ ਅੱਠ ਸੌ ਦਾ ਸੂਟ ਦਿੰਨੇ ਆ, ਅਠਵੰਜਾ ਸੌ ਦਾ ਸੂਟ ਦਿੰਨੇ ਆ ਜੀ। ਤੇ ਮਹਿੰਦੀ ਸ਼ੇਡ ਦੇ ਵਿੱਚ ਇਹਦਾ ਸੈਕਿੰਡ ਕਲਰ ਆ। ਮਹਿੰਦੀ ਦੇ ਵਿੱਚ, ਮਹਿੰਦੀ ਦੇ ਉੱਪਰ ਕੰਟਰਾਸਟ ਦੇਖੋ ਕਿੰਨੇ ਸੋਹਣੇ ਲੱਗਦੇ ਆ। ਕਿਸੇ ਨੇ ਹਲਦੀਆਂ ਮਹਿੰਦੀਆਂ ਜੋਗੇ ਸੂਟ ਲੈਣੇ ਆ ਤਾਂ ਇਦਾਂ ਦੇ ਲੈ ਸਕਦੇ ਹੋ। ਇਹ ਦੇਖੋ, ਨਿਓਨ ਮਸਟਰਡ ਸ਼ੇਡ ਦੇ ਵਿੱਚ ਲੁੱਕ ਬਹੁਤ ਪਿਆਰੀ ਆ ਸੂਟ ਦੇ। ਗੋਟਾ ਪੱਤੀ ਦੇ ਸੂਟ ਆ, ਬਹੁਤ ਪਿਆਰਾ ਪੀਸ ਆ ਜੀ ਗੋਟਾ ਪੱਤੀ ਦੇ। ਘੇਰਾ ਵੀ ਹੈਵੀ ਆ। ਸ਼ਾਰਟ ਵੀਡੀਓ ਪਾਈ ਸੀਗੀ, ਡਿਜ਼ਾਈਨਿੰਗ ਸਭ ਨੂੰ ਬਹੁਤ ਪਸੰਦ ਆ ਰਹੀ ਆ। ਕਲਰ ਬਹੁਤ ਪਿਆਰਾ ਤੇ ਚਨੌਨ ਸ਼ਿਫੋਨ ਦਾ ਦੁਪੱਟਾ ਮੇਨ ਇਹਦੇ ਨਾਲ। ਤੇ ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਕਲਰ ਬਹੁਤ ਸੋਹਣੇ ਸੋਹਣੇ ਆ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਅਸੀਂ ਡਿਸਪਲੇ ਕੀਤਾ ਹੋਇਆ ਪਰਪਲ ਸ਼ੇਡ ਮਿਲ ਜਾਏਗਾ। ਤਿੰਨ ਕਲਰ ਨੇ ਜੀ। ਤੇ ਸੂਟ ਦਾ ਪ੍ਰਾਈਸ ਦਵਾਂਗੇ ਹੁਣ ਤੁਹਾਨੂੰ ਅਸੀਂ ਇਹਦਾ ਡਿਸਕਾਊਂਟ ਦੇ ਉੱਪਰ ਪਚਵੰਜਾ ਸੌ, ਪਚਵੰਜਾ ਸੌ ਦੇ ਵਿੱਚ। ਨੈਕਸਟ ਦੇਖੋ ਜੀ ਸੂਟ ਗਲਾਸ ਟਿਸ਼ੂ ਦੇ ਉੱਪਰ ਆ। ਜਲਦੀ ਜਲਦੀ ਦਿਖਾਉਂਦੇ ਆ, ਥੋੜੀ ਜਿਹੀ ਵੀਡੀਓ ਲੰਮੀ ਹੋ ਜਾਏਗੀ ਆਪਣੀ। ਸਾਰੇ ਦੇ ਵਿੱਚ ਬੂਟੀ ਆ, ਘੇਰਾ ਹੈਵੀ ਦੇ ਵਿੱਚ ਆ। ਕਿਸੇ ਨੇ ਦੇਣ ਲੈਣ ਵਾਸਤੇ ਸੂਟ ਵੀ ਲੈਣਾ ਤਾਂ ਵੀ ਬਹੁਤ ਸੋਹਣਾ ਸੂਟ ਆ। ਕਰੇਪ ਦੀ ਸਲਵਾਰ ਆ ਤੇ ਗਲਾਸ ਟਿਸ਼ੂ ਦਾ ਹੀ ਦੁਪੱਟਾ, ਸਾਰੇ ਦੇ ਵਿੱਚ ਬੂਟੀ ਰਹੇਗੀ ਤੇ ਫੋਰ ਸਾਈਡ ਵੀ ਤੁਹਾਨੂੰ ਪ੍ਰੋਪਰ ਵਰਕ ਮਿਲੇਗਾ। ਸੂਟ ਦਾ ਰੇਟ ਸੁਣਨੇ ਵਾਲਾ ਵੈਸੇ। ਤੇ ਅਸੀਂ ਤੁਹਾਨੂੰ ਹੁਣ ਦਵਾਂਗੇ ਜੀ ਇਹ ਵਾਲਾ ਸੂਟ ਕਾਫੀ ਘੱਟ ਪ੍ਰਾਈਸ ਤੇ, ਤੇ ਦਵਾਂਗੇ ਚੌਂਤੀ ਸੌ ਦਾ। ਚੌਂਤੀ ਸੌ ਦੇ ਵਿੱਚ ਤੁਹਾਨੂੰ ਇਹ ਸੂਟ ਦੇ ਰਹੇ ਹਾਂ ਅਸੀਂ। ਤੇ ਇੱਕ ਕਲਰ ਤੁਹਾਨੂੰ ਇਹਦੇ ਵਿੱਚ ਅਸੀਂ ਡਿਸਪਲੇ ਕੀਤਾ ਹੋਇਆ ਚੌਂਤੀ ਸੌ ਦੇ ਵਿੱਚ, ਹੈਂਡ ਵਰਕ ਗਲਾਸ ਟਿਸ਼ੂ ਦੇ ਉੱਪਰ। ਇਦਾਂ ਦੀਆਂ ਕਲੈਕਸ਼ਨਾਂ ਲੈਣੀਆਂ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਦੀਵਾਲੀ ਦੇ ਆਫਰਾਂ ਦੇ ਵਿੱਚ ਬਹੁਤ ਕੁਝ ਮਿਲੇਗਾ, ਉਹ ਵੀ ਬਹੁਤ ਘੱਟ ਪ੍ਰਾਈਸਾਂ ਤੇ। ਕਲਰ ਬਹੁਤ ਸੋਹਣਾ ਹੈ, ਸਾਰੀ ਫਰੰਟ ਹੈਵੀ ਲੁੱਕ ਦੇਗਾ ਜੀ। ਘੇਰਾ ਬਹੁਤ ਸੋਹਣਾ ਹੈ, ਸੌਫਟ ਦੇ ਵਿੱਚ ਸਟੱਫ ਹੈ ਇਸ ਦਾ ਸ਼ਿਮਰ ਤੇ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਪ੍ਰਾਈਸ ਰਹੇਗਾ ਇਸ ਸੂਟ ਦਾ ਚਾਰ ਹਜ਼ਾਰ ਡਿਸਕਾਊਂਟ ਤੇ। ਸੈਕਿੰਡ ਕਲਰ ਤੇ ਥਰਡ ਕਲਰ, ਇੱਕ ਹੈ ਫੋਰਥ ਕਲਰ। ਚਾਰ ਦੇ ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਜਿਹੜਾ ਰੰਗ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ।
ਕੁਆਂਟੀਟੀਆਂ ਭਰਪੂਰ ਨੇ ਜੀ। ਨੈਕ ਤੇ ਟੋਟਲੀ ਵਰਕ ਆ, ਬਹੁਤ ਸੋਹਣਾ ਜਿਹਾ। ਸਾਰਾ ਫਰੰਟ ਬਹੁਤ ਪਿਆਰਾ ਸੂਟ ਦਾ। ਤੁਸੀਂ ਇਹਨਾਂ ਸੂਟਾਂ ਨੂੰ ਨਾ ਇੱਕ ਸ਼ਾਰਟ ਲੁੱਕ ਕੁੜਤੀ ਜਿੱਦਾਂ ਅੱਜ ਕੱਲ੍ਹ ਚੱਲਦੀ ਆ, ਉੱਕਣਾ ਫਰਸ਼ੀ ਸਲਵਾਰ ਦੇ ਨਾਲ ਵੀ ਬਣਾ ਸਕਦੇ ਹੋ। ਨੀਚੇ ਵਰਕ ਕਟਿੰਗ ਹੁੰਦਾ ਹੋ ਜਾਂਦਾ, ਕੋਈ ਚੱਕਰ ਨਹੀਂ ਆ, ਕਿਉਂਕਿ ਇੱਕ ਤਾਂ ਰੇਟ ਘੱਟ ਨੇ ਇਹਨਾਂ ਸੂਟਾਂ ਦੇ ਤੇ ਇੱਕ ਤੁਹਾਡੇ ਸ਼ੌਂਕ ਪੂਰੇ ਹੋ ਜਾਣਗੇ ਤੇ ਉੱਪਰੋਂ ਲੁੱਕ ਬਹੁਤ ਸੋਹਣੀ ਆਏਗੀ। ਸੂਟ ਦਾ ਪ੍ਰਾਈਸ ਸੀਗਾ ਜੀ ਬਿਆਲੀ ਸੌ ਤੇ ਤੁਹਾਨੂੰ ਇਹ ਵੀ ਅਸੀਂ ਉਨਤਾਲੀ ਸੌ 'ਚ ਦੇਵਾਂਗੇ ਜੀ, ਉਨਤਾਲੀ ਸੌ ਦੇ ਵਿੱਚ। ਕਲਰ ਚਾਰ, ਹੈਵੀ ਲੁੱਕ ਦਾ ਸੂਟ ਆ, ਚਾਰ ਕਲਰਾਂ ਦੇ ਵਿੱਚ ਉਨਤਾਲੀ ਸੌ ਦਾ ਸੂਟ ਆ ਜੀ। ਸੂਟ ਹਰ ਇੱਕ ਦੇਵਾਂਗੇ। ਇਹ ਦੇਖ ਲਓ ਸੂਟ, ਨੈਕ ਤੇ ਹੈਵੀ ਵਰਕ ਆ, ਘੇਰਾ ਸੌਰੀ ਬਾਜੂ ਤੇ ਵੀ ਹੈਵੀ ਵਰਕ ਆ ਤੇ ਘੇਰਾ ਸਿੰਪਲ ਤੇ ਸੋਬਰ ਆ। ਸਲਵਾਰ ਕਲਰ ਹੀ ਪਹਿਲਾਂ ਤਾਂ ਬਹੁਤ ਸੋਹਣਾ, ਪਿਸਤਾ ਸ਼ੇਡ ਆ, ਕਰੇਪ ਦੀ ਸਲਵਾਰ ਆ ਜੀ ਇਹ। ਇਦਾਂ ਦਾ ਕਲਰ ਉੱਭਰ ਕੇ ਆਏਗਾ ਤੇ ਦੁਪੱਟਾ ਬਹੁਤ ਪਿਆਰਾ ਸੂਟ ਦਾ, ਸਾਰਾ ਦੁਪੱਟਾ ਇਦਾਂ ਬਹੁਤ ਸੋਹਣਾ ਸੂਟ ਬਣਿਆ ਹੋਇਆ ਤੇ ਪ੍ਰਾਈਸ ਰਹੇਗਾ ਜੀ ਇਹ ਸੂਟ ਦਾ ਦਸ ਹਜ਼ਾਰ। ਇਹ ਆਪਣੇ ਕੋਲ ਇੱਕੋ ਹੀ ਪੀਸ ਰਹਿ ਗਿਆ। ਨੈਕ ਤੇ ਵਰਕ ਆ ਤੇ ਘੇਰਾ ਬਹੁਤ ਸੋਹਣਾ ਵਰਕ ਹੈ ਸੂਟ ਦਾ। ਜਿਨ੍ਹਾਂ ਦਾ ਵੀਹ ਇੰਚ ਘੇਰਾ ਹੈ ਉਹ ਈਜ਼ੀਲੀ ਬਣਾ ਸਕਦੇ ਹੋ। ਬਾਜੂ ਹੈਵੀ ਚ ਮਿਲਣਗੀਆਂ ਤੁਹਾਨੂੰ। ਇਹਦੇ ਸਲਵਾਰ ਦੇ ਪੌਂਚਿਆਂ ਤੇ ਵੀ ਵਰਕ ਮਿਲ ਜਾਏਗਾ ਜੀ। ਛਿਆਹਠ ਸੌ ਸੂਟ ਦਾ ਪ੍ਰਾਈਸ ਸੀਗਾ ਤੇ ਬਾਸਠ ਸੌ ਦੇ ਵਿੱਚ ਮਿਲੇਗਾ। ਫੋਰ ਸਾਈਡ ਵੀ ਹੈਵੀ ਵਰਕ ਆ, ਬਾਹਠ ਸੌ ਦੇ ਵਿੱਚ। ਜਲਦੀ ਜਲਦੀ ਬੁਕਿੰਗ ਕਰਾ ਸਕਦੇ ਹੋ ਕਿਉਂਕਿ ਇੰਨੇ ਸੋਹਣੇ ਸੋਹਣੇ ਸੂਟ ਬਹੁਤ ਘੱਟ ਪ੍ਰਾਈਸ 'ਚ ਮਿਲ ਰਹੇ ਆ। ਸਾਰੇ ਫਰੰਟ ਹੈਵੀ, ਸੌਫਟ ਵਾਲਾ ਕ੍ਰਸ਼ ਹੈ ਜੀ ਜਿਹੜਾ ਸ਼ਰਟ ਦਾ ਸਟੱਫ ਆ, ਤੇ ਜਿਹੜੀ ਇਹਦੀ ਬਾਟਮ ਆ ਉਹ ਵੀ ਤੁਹਾਨੂੰ ਵਰਕ ਮਿਲੇਗੀ। ਇੱਦਾਂ ਵਰਕ ਵਾਲੀ ਇਹਦੀ ਸਲਵਾਰ ਰਹੇਗੀ ਤੇ ਮੇਨ ਹੈਗਾ ਜੀ ਦੁਪੱਟਾ, ਫੋਰ ਸਾਈਡ ਹੈਵੀ ਵਰਕ ਦੇ ਨਾਲ ਆ, ਵਿੱਚ ਬੂਟੇ ਆ। ਦਸ ਹਜ਼ਾਰ ਪ੍ਰਾਈਸ ਆ ਹੁਣ ਇਸ ਸੂਟ ਦਾ। ਕਲਰ ਦੇਖ ਲਓ ਸੂਟ ਦਾ, ਡਿਜ਼ਾਈਨ ਦੇਖ ਲਓ। ਸਿੰਗਲ ਸੂਟ ਰਹਿ ਗਿਆ। ਕਾਰਨਰ ਦਬਕਾ ਬਣਿਆ ਹੋਇਆ ਬਹੁਤ ਸੋਹਣਾ ਜਿਹਾ ਤੇ ਚਨੌਨ ਸ਼ਿਫੋਨ ਦਾ ਦੁਪੱਟਾ, ਤਿੰਨ ਹਜ਼ਾਰ ਪ੍ਰਾਈਸ ਦੇ ਵਿੱਚ ਸੂਟ ਆ।
ਹੈਵੀ ਲੁੱਕ 'ਚ ਸੂਟ ਹੈ ਜੀ ਸਾਰਾ ਹੀ, ਦਬਕਾ ਤੇ ਪਰਲ, ਟੋਟਲੀ ਦਬਕਾ ਪਰਲ, ਬਾਜੂ ਤੇ ਵੀ ਹੈਵੀ ਵਰਕ ਆ। ਇਹ ਸਲਵਾਰ ਹੈ ਜੀ ਇਸ ਤੇ, ਤੇ ਦੁਪੱਟਾ ਦੇਖਿਓ ਸੂਟ ਦਾ, ਸਾਰਾ ਹੀ ਹੈਵੀ ਦੁਪੱਟਾ ਇੱਦਾਂ। ਠੀਕ ਹੈ ਜੀ, ਤੇ ਪ੍ਰਾਈਸ ਰਹੇਗਾ ਬਾਰਾਂ ਹਜ਼ਾਰ ਪੰਜ ਸੌ। ਡਬਲ ਟੋਨ 'ਚ ਸੂਟ ਆ, ਬਹੁਤ ਪਿਆਰਾ ਪੀਸ ਬਣਿਆ ਹੋਇਆ, ਬਹੁਤ ਸੋਹਣੇ ਲੱਗਦੇ ਆ ਸੂਟ। ਨੈਕ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ ਤੇ ਘੇਰਾ ਬਹੁਤ ਪਿਆਰਾ ਵਰਕ ਹੈ, ਬਾਜੂ ਵੀ ਹੈਵੀ ਚ ਆ, ਟੋਟਲੀ ਦਬਕਾ ਡਬਲ ਟੋਨ ਚ, ਪੌਂਚਿਆਂ ਤੇ ਵਰਕ ਹੈ ਤੇ ਦੁਪੱਟਾ ਵੀ ਡਬਲ ਟੋਨ ਚ ਰਹੇਗਾ। ਸੈਂਟਰ ਲਾਈਨ ਦੇ ਵਿੱਚ ਬਹੁਤ ਸੋਹਣਾ ਸਾਰੇ ਸੰਘਣੀ ਬੂਟੀ ਦੇ ਨਾਲ ਸੂਟ ਇਹ। ਤੇ ਪ੍ਰਾਈਸ ਰਹੇਗਾ ਜੀ ਇਹ ਸੂਟ ਦਾ, ਪ੍ਰਾਈਸ ਰਹੇਗਾ ਜੀ ਸੂਟ ਦਾ ਦਸ ਹਜ਼ਾਰ। ਬਹੁਤ ਸੋਹਣਾ ਸੂਟ ਬਣਿਆ ਹੋਇਆ, ਬਹੁਤ ਪਿਆਰਾ ਪੀਸ ਆ, ਬਹੁਤ ਸੋਹਣਾ ਵਰਕ ਹੀ ਬਹੁਤ ਪਿਆਰਾ ਸੂਟ ਦਾ। ਗਲਾਸ ਟਿਸ਼ੂ ਤੇ ਬਣਿਆ ਹੋਇਆ ਪੀਸ ਆ ਜੀ, ਘੇਰਾ ਬਹੁਤ ਪਿਆਰਾ ਵਰਕ ਹੈ। ਨਾਲ ਤੁਸੀਂ ਇਹਦੇ ਘੱਗਰਾ ਜਾਂ ਸਕਰਟ ਬਣਾ ਸਕਦੇ ਹੋ, ਲੁੱਕ ਬਹੁਤ ਸੋਹਣੀ ਆਣੀ ਹੈ ਸੂਟ ਦੇ। ਇੱਦਾਂ ਬਣੇਗਾ ਜੀ ਪੀਸ ਇਹ ਬਹੁਤ ਸੋਹਣਾ ਜਿਹਾ। ਤੇ ਪ੍ਰਾਈਸ ਰਹੇਗਾ ਇਹ ਵਾਲੇ ਸੂਟ ਦਾ ਪਚਵੰਜਾ ਸੌ। ਕਲਰ ਡਿਜ਼ਾਈਨ ਬਹੁਤ ਪਿਆਰਾ ਪੀਸ ਦਾ, ਕਲਰ ਵੀ ਤੇ ਡਿਜ਼ਾਈਨ ਵੀ। ਠੀਕ ਹੈ ਜੀ, ਇੱਦਾਂ ਬਣਿਆ ਹੋਇਆ ਸਾਰਾ ਫਰੰਟ ਦੇ ਵਿੱਚ। ਇਹ ਹੈਗੀ ਇਹਦੀ ਸਲਵਾਰ ਤੇ ਇਹਦਾ ਦੁਪੱਟਾ ਵੀ ਤੁਹਾਨੂੰ ਇੱਦਾਂ ਮਿਲੇਗਾ ਹੈਵੀ 'ਚ। ਪ੍ਰਾਈਸ ਹੈਗਾ ਜੀ ਬਵੰਜਾ ਸੌ। ਤਨਸੂਹੀ ਦੇ ਉੱਪਰ ਸ਼ਰਟ ਆ, ਕੰਟਰਾਸਟ ਲੁੱਕ ਵਿੱਚ ਸੂਟ ਦਵਾਂਗੇ ਜੀ ਤੁਹਾਨੂੰ ਅਸੀਂ। ਇਹ ਘੇਰਾ ਵਰਕ ਆ, ਬਾਜੂ ਵਰਕ ਆ ਤੇ ਇਹਦਾ ਇਦਾਂ ਹੀ ਬਰੋਕੇਟ ਦੇ ਵਿੱਚ ਸਲਵਾਰ ਆ, ਚਨੌਨ ਸ਼ਫੋਨ ਦੇ ਦੁਪੱਟੇ ਨੇ ਬੂਟੀ ਵਾਲੇ। ਠੀਕ ਹੈ ਜੀ, ਇਹਦੇ ਵਿੱਚ ਸੈਕਿੰਡ ਕਲਰ ਹੈਗਾ ਯੈਲੋ। ਠੀਕ ਹੈ, ਸ਼ਰਟਾਂ ਦਾ ਕਲਰ ਸੇਮ ਰਹੇਗਾ ਤੇ ਇਹਦੀ ਸ਼ਰਟ ਦਾ ਵੀ ਕਲਰ ਥੋੜ੍ਹਾ ਜਿਹਾ ਗ੍ਰੇ ਸਟੋਨ ਤੇ ਆ ਗਿਆ। ਇਹਦੇ ਨਾਲ ਇਹ ਬਹੁਤ ਸੋਹਣਾ ਜਿਹਾ ਨਵਾਂ ਜਿਹਾ ਸ਼ੇਡ ਆ ਜੀ ਸੂਟ ਦਾ, ਬਹੁਤ ਪਿਆਰਾ ਪੀਸ ਆ। ਠੀਕ ਹੈ ਜੀ, ਪ੍ਰਾਈਸ ਰਹੇਗਾ ਸੂਟ ਦਾ ਅਠਵੰਜਾ ਸੌ ਪੰਜਾਹ ਰੁਪਏ।
ਸੂਟ ਤਾਂ ਕਿਹੜਾ ਜਿਹੜਾ ਮਤਲਬ ਕਹਿ ਦਈਏ ਵੀ ਹਾਂ ਇਹ ਨਹੀਂ ਸੋਹਣਾ। ਪੰਤਾਲੀ ਸੌ ਦੀ ਰੇਂਜ ਦੇ ਵਿੱਚ ਸੂਟ ਦੇਖ ਲਓ, ਪੰਤਾਲੀ ਸੌ ਦੇ ਵਿੱਚ ਰਸਟ ਕਲਰ ਦਾ ਸੂਟ, ਟ੍ਰੈਂਡਿੰਗ ਕਲਰ ਆ, ਵਰਕ ਬਹੁਤ ਪਿਆਰਾ ਸੂਟ ਦਾ, ਫੋਰ ਸਾਈਡ ਹੈਵੀ ਵੇਲ ਦੇ ਨਾਲ ਸੂਟ ਰਹੂਗਾ, ਸਾਰੇ ਚ ਬੂਟੀ ਹੈ, ਗਲਾਸ ਟਿਸ਼ੂ ਦੀ ਸ਼ਰਟ ਆ, ਗਲਾਸ ਟਿਸ਼ੂ ਦਾ ਦੁਪੱਟਾ। ਪੰਤਾਲੀ ਸੌ। ਜਲਦੀ ਜਲਦੀ ਬੁਕਿੰਗ ਕਰਾ ਸਕਦੇ ਹੋ ਕਿਉਂਕਿ ਸੂਟ ਹੀ ਐਦਾਂ ਦੇ ਆ। ਇਹ ਤਿੰਨ ਕਲਰ ਨੇ ਜੀ ਇਹਦੇ ਵਿੱਚ, ਤਿੰਨੋਂ ਹੀ ਕਲਰ ਪਿਆਰੇ ਆ ਬਹੁਤ। ਨੈਕਸਟ ਵੀ ਰਸਟ ਹੀ ਖੋਲਦੇ ਆ, ਡਿਜ਼ਾਈਨਿੰਗ ਬਹੁਤ ਪਿਆਰੀ ਆ। ਪੰਤਾਲੀ ਸੌ, ਪੰਤਾਲੀ ਸੌ ਦੇ ਵਿੱਚ ਹੈਵੀ ਵਰਕ ਦੇ ਨਾਲ ਪੰਤਾਲੀ ਸੌ ਦੇ ਵਿੱਚ ਇਦਾਂ ਦੀ ਕਲੈਕਸ਼ਨ, ਰਸਟ ਵੀ ਐਨ ਸਿਰੇ ਦਾ ਕਲਰ, ਫੋਰ ਸਾਈਡ ਵਰਕ ਦੇ ਨਾਲ ਦੁਪੱਟਾ ਜੀ। ਗਲਾਸ ਟਿਸ਼ੂ ਦੀ ਸ਼ਰਟ ਆ, ਗਲਾਸ ਟਿਸ਼ੂ ਦਾ ਦੁਪੱਟਾ। ਕਲਰ ਇੱਕ ਤੋਂ ਇੱਕ ਨੇ, ਦੋ ਕਲਰ ਨਾ, ਦੋਨੋਂ ਇੱਕ ਤੋਂ ਇੱਕ ਨੇ। ਨੈਕਸਟ ਹੈਗਾ ਜੀ ਬਿਆਲੀ ਸੌ ਵਾਲਾ ਸੂਟ, ਉਨਤਾਲੀ ਸੌ ਚ ਦੇ ਰਹੇ ਹਾਂ। ਦੱਸੋ ਇਦਾਂ ਦੀ ਕਲੈਕਸ਼ਨ ਮਿਲ ਜਾਏਗੀ ਉਨਤਾਲੀ ਸੌ ਚ? ਪੈਚ ਲਗਾ ਕੇ ਪ੍ਰੋਪਰ ਵਰਕ ਕੀਤਾ ਹੋਇਆ। ਤੁਸੀਂ ਜੇ ਵਰਕ ਵਰਕ ਹੀ ਕਰਾਉਣ ਜਾਓ ਨਾ ਕੱਲਾ, ਘੱਟ ਤੋਂ ਘੱਟ ਛੇ ਛੇ ਸੱਤ ਸੱਤ ਹਜ਼ਾਰ ਦਾ ਵਰਕ ਦਾ ਹੋ ਜਾਂਦਾ ਜੇ। ਬੂਟੀ ਆ ਪੌਂਚਿਆਂ ਤੇ, ਇਹ ਹੈਗਾ ਇਹਦਾ ਦੁਪੱਟਾ, ਸਾਰੇ ਦੇ ਵਿੱਚ ਬੂਟੀ ਰਹੂਗੀ। ਉਨਤਾਲੀ ਸੌ ਦਾ ਸੂਟ ਦਵਾਂਗੇ ਹੁਣ ਤੁਹਾਨੂੰ। ਇਹ ਕਲਰ ਦੇਖ ਲਓ, ਤਿੰਨ ਨੇ, ਤਿੰਨੋਂ ਹੀ ਕਲਰ ਬਹੁਤ ਪਿਆਰੇ ਆ। ਪੰਜ ਹਜ਼ਾਰ ਵਾਲਾ ਸੂਟ ਆ ਜੀ, ਸੰਗਣੀ ਬੂਟੀ ਦੇ ਨਾਲ ਆ, ਕਲਰ ਬਹੁਤ ਸੋਹਣਾ ਹੈ, ਗਲਾਸ ਟਿਸ਼ੂ ਦੀ ਸ਼ਰਟ ਆ, ਕਲਰ ਹੀ ਬਹੁਤ ਪਿਆਰਾ ਹੈ ਤੇ ਗਲਾਸ ਟਿਸ਼ੂ ਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ ਆ। ਪ੍ਰਾਈਸ ਪੰਤਾਲੀ ਸੌ, ਪੰਤਾਲੀ ਸੌ ਦੇ ਵਿੱਚ ਦੋ ਕਲਰ, ਦੋਨੋਂ ਹੀ ਕਲਰ ਬਹੁਤ ਸੋਹਣੇ ਆ। ਹਾਂਜੀ, ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਜਿੰਨੇ ਵੀ ਤੁਸੀਂ ਸੂਟ ਲਓਗੇ ਓਨੇ ਅਸੀਂ ਤੁਹਾਨੂੰ ਕੂਪਨ ਦਵਾਂਗੇ ਤੇ ਛੱਬੀ ਜਾਂ ਸਤਾਈ ਤਰੀਕ ਨੂੰ ਆਪਾਂ ਕੂਪਨ ਕੱਢਾਂਗੇ। ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਜਿਨ੍ਹਾਂ ਦੇ ਘਰ ਹੁਣ ਫੰਕਸ਼ਨ ਆ ਰਹੇ ਆ ਜਾਂ ਤੁਹਾਨੂੰ ਕੋਈ ਫੰਕਸ਼ਨ ਆ ਰਿਹਾ, ਜਿਨ੍ਹਾਂ ਦੇ ਘਰ ਮੇਨ ਵੈਡਿੰਗ ਆ ਜੀ, ਤੁਸੀਂ ਉਹਨਾਂ ਨੂੰ ਇਦਾਂ ਦੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਜਾਵੇ। ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much, thank.